ਆਈ ਹੋਈ ਆ। ਜਿਸ ਤਰੀਕੇ ਨਾਲ ਲਗਾਤਾਰ ਕਾਂਗਰਸ ਦੇ ਲੀਡਰ ਭਾਜਪਾ ਦੇ ਵਿੱਚ ਸ਼ਾਮਲ ਹੋਏ, ਜਿਸ ਤੋਂ ਬਾਅਦ ਲਗਾਤਾਰ ਬਹੁਤ ਸਾਰੇ ਸਵਾਲ, ਇੱਥੋਂ ਦੀ ਇੱਕ ਹੌਟ ਸੀਟ ਬਣ ਚੁੱਕੀ ਆ ਤੇ ਮੌਜੂਦਾ ਕਹਿ ਸਕਦੇ ਕਿ Punjab ਕਾਂਗਰਸ ਦੇ ਪ੍ਰਧਾਨ ਵੀ ਇੱਥੋਂ ਹੀ ਚੋਣ ਲੜ ਰਹੇ ਆ। ਅਸ ਗੱਲਬਾਤ ਕਰ ਰਹੇ ਆ ਆਮ ਲੋਕਾਂ ਦੇ ਨਾਲ, ਕੀ ਵਿਚਾਰ ਰੱਖਦੇ ਨੇ ਉਹ ਇਸ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿ ਜੋ ਪਿਛਲੇ ਸਰਕਾਰ ਦੇ ਵਾਅਦੇ ਸੀ ਪੂਰੇ ਹੋਏ, ਅਗਰ ਨਹੀਂ ਹੋਏ ਤਾਂ ਕਿਹੜੇ ਵਾਅਦੇ ਸੀ, ਅਤੇ ਇਸ ਦੋ ਹਜ਼ਾਰ ਚੌਵੀ ਤੋਂ ਕੀ ਉਹ ਅਨੁਮਾਨ ਲਗਾ ਰਹੇ ਨੇ, ਕੀ ਐਕਸਪੈਕਟੇਸ਼ਨਸ ਨੇ। ਗੱਲਬਾਤ ਕਰਦੇ ਆ ਆਮ ਲੋਕਾਂ ਦੇ ਨਾਲ। ਸ਼ੁਰੂਆਤ ਤੋਂ ਬਾਈ ਹੁਣੀ ਖੜੇ ਨੇ। ਭਾਜੀ,
ਬਾਈ।
ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਕਿਵੇਂ ਵੇਖ ਰਹੇ ਹੋ ਆ? ਪੂਰੇ ਦੇਸ਼ ਦੇ ਵਿੱਚੋਂ ਕੋਈ ਕਿਸ ਬਿਹਾਫ ਤੇ ਵੋਟ
ਇੱਥੇ ਬਥੇਰੇ ਇੱਥੇ ਨਸ਼ੇ ਥੋੜਾ ਸੁਧਾਰ ਹੋਣਾ ਚਾਹੀਦਾ, ਆਪਾਂ ਨੂੰ ਇਹਦੇ ਵੱਲ ਦੇਖਣਾ ਚਾਹੀਦਾ। ਇਹ ਚੀਜ਼ਾਂ ਹੀ ਆ ਬਸ, ਨਾਰਮਲ ਬੇਸਿਕ ਆਈਟਮ ਜਿਹੜੀ ਹੁੰਦੀ ਉਹ ਚੀਜ਼ਾਂ ਹੋਣੀ ਚਾਹੀਦੀ ਆਪਾਂ ਨੂੰ। ਹੁਣ ਥੋੜ੍ਹਾ ਨਸ਼ਾ ਖਤਮ ਕਰੋ ਇਹ ਬੇਸਿਕਲੀ Punjab ਨੂੰ ਜੇ ਆਪਾਂ ਕਰਾਉਣਾ ਵਾ ਫ੍ਰੀ, ਨਸ਼ਾ ਖਤਮ।
ਨਸ਼ਾ ਖਤਮ ਦਾ ਮੁੱਦਾ ਵੀਰ ਵੱਲੋਂ ਚੱਕਿਆ ਗਿਆ। ਲੁਧਿਆਣਾ ਦੇ ਵਿੱਚ ਨਸ਼ਾ ਖਤਮ ਹੋਣਾ ਚਾਹੀਦਾ। ਆਮ ਲੋਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਜੋ ਬਾਜ਼ਾਰ ਦੇ ਵਿੱਚ ਮੌਜੂਦ, ਬਾਜ਼ਾਰ ਦੇ ਵਿੱਚ ਲਗਾਤਾਰ ਨੇ ਨੇ ਆਮ ਲੋਕ ਤਜਰਬਾ ਇਸ ਵਿਚਾਰ ਦਾ। ਤੁਹਾਡਾ ਕੀ ਨਾਮ?
ਤੇ ਤੁਸੀਂ ਸਰਵੇ, ਓਪੀਨੀਅਨ ਪੋਲ, ਜਨਤਾ ਦੀ ਆਵਾਜ਼ ਅਲੱਗ-ਅਲੱਗ ਨਾਵਾਂ ਤੋਂ ਸ਼ੋਅ ਦੇਖੇ ਹੋਣੇ, ਪਰ ਇਹ ਸ਼ੋਅ ਬਹੁਤ ਖਾਸ ਹੈ। ਕੀ ਕਹਿੰਦੀ ਹੈ ਜਨਤਾ? ਬਿਲਕੁਲ ਜਨਤਾ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਗਲੀ ਗਲੀ, ਸ਼ਹਿਰ ਸ਼ਹਿਰ ਅਸੀਂ ਜਾ ਰਹੇ ਹਾਂ। ਇਸ ਵਕਤ ਪਟਿਆਲਾ ਦੇ ਬਲਾਕ ਭੁੰਨਰਹੇੜੀ ਦੇ ਵਿੱਚ ਮੈਂ ਖੜਾ ਇਸ ਕਰਕੇ ਕਿਉਂਕਿ ਇਹ ਪੇਂਡੂ ਇਲਾਕਾ ਹੈ, ਕਿਸਾਨੀ ਤੇ ਨਿਰਭਰ ਕਰਦਾ ਹੈ। ਆਖਰਕਾਰ ਇੱਥੋਂ ਦੀ ਆਵਾਜ਼ ਕੀ ਆ ਰਹੀ ਹੈ, ਮਾਹੌਲ ਕਿਸ ਦਾ ਹੈਗਾ, ਲੀਡਰਾਂ ਦੇ ਵਿੱਚ ਨਹੀਂ, ਕੋਈ ਲੀਡਰਾਂ ਦੇ ਨੁਮਾਇੰਦਿਆਂ ਦੇ ਵਿੱਚ ਨਹੀਂ, ਆਮ ਲੋਕਾਂ ਦੇ ਵਿੱਚ ਆ। ਆਮ ਲੋਕਾਂ ਤੋਂ ਜਾਣਾਂਗੇ ਕਿ ਆਖਰਕਾਰ ਪਟਿਆਲੇ ਲੋਕ ਸਭਾ ਹਲਕੇ ਦੇ ਵਿੱਚ ਕਿਸ ਦਾ ਮਾਹੌਲ ਹੈ। ਸਿਖਰ ਦੁਪਹਿਰ ਦੇ ਵਿੱਚ ਇਸ ਕਰਕੇ ਆ ਕਿਉਂਕਿ ਜਨਤਾ ਦੇ ਰੂਬਰੂ ਜਗ੍ਹਾ ਜਗ੍ਹਾ ਜਾ ਕੇ ਹੋਣਾ ਤੇ ਸਮਾਂ ਬਹੁਤ ਥੋੜਾ ਲੋਕ ਸਭਾ ਚੋਣਾਂ ਦੇ ਵਿੱਚ ਰਹਿ ਗਿਆ ਤੇ ਪੂਰੇ ਇਲਾਕਿਆਂ ਦੀ ਖਾਕ ਛਾਨਣੀ ਹੈਗੀ ਹੈ ਕਿ ਆਖਰਕਾਰ ਇਲਾਕੇ ਜਿਹੜੀ ਆਵਾਜ਼ ਕਰ ਰਹੇ ਆ, ਉਹ ਆਵਾਜ਼ ਕਿੱਧਰ ਦੀ ਆ ਰਹੀ ਹੈਗੀ ਹੈ। ਇਹ ਬੱਸ ਸਟੈਂਡ ਬਣਿਆ ਹੈਗਾ ਤੇ ਇੱਥੇ ਨਾਲ ਹੀ ਇੱਕ ਪੋਸਟਰ ਲੱਗਿਆ ਹੋਇਆ ਹੈ ਡਾਕਟਰ ਧਰਮਵੀਰ ਗਾਂਧੀ ਦਾ। ਹਾਲਾਂਕਿ ਆਮ ਆਦਮੀ ਪਾਰਟੀ 'ਚ ਕਿਸੇ ਵਕਤ ਹੁੰਦੇ ਸੀਗੇ, ਚੋਣ ਲੜੀ, ਉਸ ਤੋਂ ਬਾਅਦ ਜਿੱਤੇ ਵੀ, ਐਮਪੀ ਵੀ ਬਣੇ, ਪਰ ਜਲਦੀ ਮੋਹ ਭੰਗ ਹੋ ਗਿਆ। ਫਿਰ ਅਗਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਤੋਂ ਚੋਣ ਲੜੀ, ਪਰ ਆਪਣਾ ਅਲੱਗ ਤੋਂ ਚੋਣ ਨਿਸ਼ਾਨ ਉੱਪਰ ਬਹੁਤੀਆਂ ਵੋਟਾਂ ਨਹੀਂ ਪਈਆਂ, ਨਿਰਾਸ਼ ਹੋ ਕੇ ਘਰੇ ਬੈਠ ਕੇ ਤੇ ਹੁਣ ਕਾਂਗਰਸ ਪਾਰਟੀ ਨੇ ਮੈਦਾਨ 'ਚ ਉਤਾਰਿਆ। ਉਧਰੋਂ ਮਹਿਲਾ ਤੋਂ ਪਹਿਲਾਂ ਕਾਂਗਰਸ ਦੇ ਐਮਪੀ ਸੀਗੇ ਤੇ ਹੁਣ ਇਸ ਵਾਰ ਭਾਜਪਾ ਦੇ ਉਮੀਦਵਾਰ ਹੈ। ਆ ਜਨਤਾ ਇੱਥੋਂ ਭੁੰਨਰਹੇੜੀ ਦੀ ਹੈ, ਗੱਲਬਾਤ ਕਰ ਲਾਂਗੇ। ਕੀ ਨਾਮ ਹੈ ਜੀ?
ਜੋਧਾ ਹੈ।
ਕੀ ਕਰਦੇ ਹੋ?
ਬਾ ਖੇਤੀਬਾੜੀ।
ਅੱਛਾ, ਕੀ ਲੱਗਦਾ ਭੁੰਨਰਹੇੜੀ ਇਲਾਕਾ ਤੁਹਾਡਾ?
ਉਪਲੀ ਪਿੰਡ ਲੱਗੇ ਜੀ।
ਉਪਲੀ ਪਿੰਡ ਹੈ।
ਹਾਂਜੀ।
ਕੀ ਆਵਾਜ਼ ਆ ਰਹੀ ਇੱਥੋਂ ਦੀ, ਕੀ ਮਾਹੌਲ ਚੱਲ ਰਿਹਾ ਹੈ?
ਮਾਹੌਲ ਹਜੇ ਤਾਂ ਕੋਈ ਨਹੀਂ ਗਾ ਜੀ, ਬਸ ਠੰਡਾ ਹੀ ਕੰਮ ਜੀ।
ਹੂੰ ਠੰਡਾ ਹੀ ਹੈ।
ਠੰਡਾ ਹੀ ਹੈ ਜੀ ਇਹਦੇ ਬਸ। ਇੱਕ ਦਿਨ ਸਾਡੇ ਪਿੰਡ ਵੀ ਆਏ ਸੀ, ਐਨ ਕੇ ਸ਼ਰਮਾ ਆਇਆ ਸੀ, ਬਾਕੀ ਹੈ ਨਹੀਂ ਕੋਈ ਗੱਲਬਾਤ ਕੀ ਇਹਦੇ ਜੀ।
ਹੂੰ ਹੂੰ ਅੱਛਾ, ਪਿੰਡ ਵਾਲੇ ਕੀ ਸੋਚ ਰਹੇ ਤੁਹਾਡੇ?
ਕੋਈ ਆਇਆ ਹੀ ਨਹੀਂ ਕੋਈ ਜੀ ਸਾਡੇ ਏਰੀਏ 'ਚ, ਨਾ ਕੋਈ ਵੇਖਿਆ ਜੀ।
ਹੂੰ ਹੂੰ
ਜੋ ਵੋਟਾਂ ਪਈਆਂ ਜੀ, ਵੇਖਿਆ ਹੀ ਨਹੀਂ ਕੋਈ।
ਅੱਛਾ, ਵੇਖ ਕੇ ਵੋਟਾਂ ਪਾ ਲੈਂਦੇ ਵੀ ਕੋਈ ਆਊ ਉਹਨੂੰ ਵੋਟ ਪਾ ਲੈਣੀ ਹੈ ਜਾਂ ਆਪਣੀ ਮਰਜ਼ੀ ਨਾਲ ਵੋਟ ਪਾਉਣੀ ਹੁੰਦੀ?
ਪਾਉਣੀ ਤੇ ਮਰਜ਼ੀ ਨਾਲ ਜੀ, ਬਾਕੀ ਇਹ ਵੇਖਾਂਗੇ ਹੁਣ ਕੰਮ ਕਰ ਜੀ।
ਹਾਂ। ਅੱਛਾ, ਜੇ ਪਰਨੀਤ ਕੌਰ ਆਉਣਗੇ ਤਾਂ ਫਿਰ ਉਹਨੂੰ ਵੋਟਾਂ ਪਾਉਂਗੇ?
ਨਹੀਂ ਜੀ, ਬੀਜੇਪੀ ਨੂੰ ਤਾਂ ਬਿਲਕੁਲ ਨਹੀਂ।
ਕਿਉਂ? ਅੱਛਾ, ਬੀਜੇਪੀ ਨੂੰ ਬਿਲਕੁਲ ਨਹੀਂ ਵੋਟ ਪਾਉਣੀ।
ਨਾ ਜੀ।
ਕਿਉਂ?
ਬਸ ਕਿਸਾਨਾਂ ਤੁਹਾਨੂੰ ਪਤਾ ਹੀ ਹੈ ਜੀ, ਉੱਥੇ ਆਪਣਾ ਸ਼ੁਭ ਕਰਨ ਜੇ ਡੈਥ ਹੋਈ ਉਹਦੇ ਕਰਕੇ।
ਹੂੰ ਅੱਛਾ, ਇੰਨਾ ਵਾਰ ਤੁਸੀਂ ਪਰਨੀਤ ਕੌਰ ਨੂੰ ਜਿਤਾ ਕੇ ਭੇਜ ਦਿੱਤਾ, ਉਹ ਕਹਿੰਦੇ ਮੈਂ ਤਾਂ ਕੰਮ ਹੀ ਬਹੁਤ ਕੀਤੇ, ਕੰਮ ਬੜੇ ਗਿਣਾਉਂਦੇ ਹੋ ਤਾਂ ਆਪਣੇ।
ਨਹੀਂ, ਪਹਿਲਾਂ ਕਾਂਗਰਸ 'ਚ ਚਲੋ ਕੀਤੇ ਹੋਣਗੇ ਜੀ, ਪਰ ਇੰਨੇ ਕੰਮ ਨਹੀਂ ਕੀਤੇ ਜੀ।
ਹੂੰ ਅੱਛਾ, ਇੰਨੇ ਕੰਮ ਨਹੀਂ ਕੀਤੇ।
ਨਾ ਜੀ, ਇੰਨੇ ਕੰਮ ਨਹੀਂ ਕੀਤੇ।
ਕੀ ਲੱਗ ਰਿਹਾ ਭਾਜੀ, ਕੀ ਨਾਮ ਹੈ ਤੁਹਾਡਾ?
ਸੁਰਜੀਤ ਸਹੋਤਾ ਜੀ।
ਸਰਜੀਤ ਜੀ, ਕੀ ਕਰਦੇ ਕੀ ਹੋ?
ਆਪਣੀ ਪੇਂਟ ਦੀ ਦੁਕਾਨ ਹੈ ਜੀ।
ਅੱਛਾ, ਪੇਂਟ ਦੀ ਪੇਂਟ ਦੀ ਦੁਕਾਨ ਹੈ।
ਪੁੰਦਰੜੀ। ਹਾਂਜੀ।
ਕਿਹੜੇ ਰੰਗ ਚ ਰੰਗਿਆ ਜਾ ਰਹੀ ਹੈ ਫਿਰ ਜਨਤਾ, ਕਿਹੜਾ ਰੰਗ ਚੜਿਆ?
ਰੰਗ ਤੇ ਵੇਖੋ ਹੁਣ ਲੋਕਾਂ ਦਾ ਕਿਹੜੇ ਰੰਗ ਚੜਾਉਂਦੇ ਨੇ ਜੀ। ਹੈਂ।
ਨਹੀਂ, ਪੇਂਟ ਦੀ ਦੁਕਾਨ ਤਾਂ ਤੁਹਾਡੀ ਹੈ ਨਾ।
ਜਨਤਾ ਦਾ ਦੇਖੋ ਕਿੱਧਰ ਨੂੰ ਮੂਡ ਬਣਦਾ ਜੀ। ਬਾਕੀ ਹਵਾ ਤੇ ਇਸ ਟਾਈਮ ਗਾਂਧੀ ਦੀ ਲੱਗਦੀ ਹੈ ਜੀ ਫੁੱਲ, ਜੇ ਹਵਾ ਵੱਲੋਂ ਗੱਲ ਕਰੀਏ ਜੀ।
ਅੱਛਾ, ਹਵਾ ਡਾਕਟਰ ਗਾਂਧੀ ਦੀ ਹੈ।
ਡਾਕਟਰ ਗਾਂਧੀ ਦੀ ਹੈ ਜੀ।
ਬਾਕੀ ਆਏ ਕੋਈ ਨਹੀਂ ਜੀ,
ਕਿਉਂ ਗਾਂਧੀ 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 ਦੀ ਹਵਾ ਕਿਉਂ ਲੱਗ ਰਹੀ ਹੈ?
ਪੁੱਛ ਆਉਂਦੇ ਜਾਂਦੇ। ਗਾਂਧੀ ਵਧੀਆ ਵੇਖੋ ਇਨਸਾਨ ਹੈ ਜੀ, ਵਧੀਆ ਇਮਾਨਦਾਰ ਬੰਦਾ ਜੀ।
ਇਮਾਨਦਾਰ ਬੰਦਾ।
ਹੂੰ
ਕੋਈ ਕੋਈ ਪਾਰਟੀ ਨੂੰ ਕੋਈ ਨਹੀਂ ਦੇਖ ਰਿਹਾ ਜੀ।
ਅੱਛਾ, ਉਹ ਤਾਂ ਕਹਿੰਦੇ ਗਾਂਧੀ ਤਾਂ ਘਰੇ ਬਹਿੰਦੇ ਆ, ਨਾ ਕਿਸੇ ਦੀ ਭੋਗ ਤੇ ਜਾਣ, ਨਾ ਕਿਸੇ ਮਰਗ ਤੇ ਜਾਣ, ਫਿਰ ਵਧੀਆ ਕਿਵੇਂ ਉਹ? ਸਮਝਿਆ ਨਹੀਂ ਮੈਂ।
ਪਿਛਲੀ ਵਾਰ ਵੀ ਦੇਖੋ ਉਹ ਐਮਪੀ ਬਣਿਆ ਸੀ ਉਹਨੇ।
ਆਪਣਾ
ਹਾਂਜੀ, ਰਿਤਿਕ ਵੀ।
ਇਲੈਕਸ਼ਨ ਆ ਰਿਹਾ, ਕਿਵੇਂ ਵੇਖ ਰਹੇ ਹੋ ਚੋਣਾਂ ਨੂੰ?
ਇਲੈਕਸ਼ਨ ਭਾਈ ਮੇਰਾ ਵੋਟਰ ਕਾਰਡ ਹੀ ਨਹੀਂ ਬਣਿਆ ਭਾਈ ਯਾਰ।
ਚਲੋ ਫਿਰ ਤੁਸੀਂ ਦੇਖੀ। ਤੁਹਾਡਾ ਕੀ ਨਾਮ ਹੈ ਜੀ?
ਰਜਿੰਦਰ ਕੁਮਾਰ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ, ਲੋਕ ਸਭਾ ਸੀਟ ਅਹਿਮ ਮੰਨੀ ਜਾ ਰਹੀ ਹੈ ਲੁਧਿਆਣਾ ਦੀ। ਪਿਛਲੀ ਸਰਕਾਰ ਦਾ ਸਮਾਂ ਕਿਵੇਂ ਰਿਹਾ ਭਾਜੀ?
ਪਿਛਲੀ ਸਰਕਾਰ ਤਾਂ ਠੀਕ ਚੱਲ ਰਹੀ ਹੈ, ਬਾਕੀ ਜਿਹੜੀ ਨਵੀਂ ਬਣੀ ਉਹ ਦੇਖੋ ਕੀ ਮਾਹੌਲ ਕਰਦੀ ਹੈ।
ਅੱਛਾ,
ਪਿਛਲੀ ਤਾਂ ਫਿਲਹਾਲ ਸਹੀ ਚੱਲਦੀ ਵੀ ਹੈ।
ਠੀਕ ਚੱਲ ਰਹੀ ਹੈ।
ਹਾਂਜੀ।
ਤੇ ਕਿ ਅ, ਮੰਗ ਕੀ ਹੈ ਲੁਧਿਆਣੇ ਦੀ, ਕਿਹੜਾ ਕੰਮ ਕਰਨਾ ਚਾਹੀਦਾ ਲੁਧਿਆਣੇ?
ਦੇਖੋ, ਕੰਮ ਤਾਂ ਜਿਹੜਾ ਹੁਣ ਮੋਦੀ ਆਪਣੀ ਜਗ੍ਹਾ ਸਹੀ ਸੀ ਜਿਹੜਾ ਕਰਦਾ ਪਿਆ, ਭਗਵੰਤ ਮਾਨ ਆਪਣਾ ਕਰੀ ਜਾਂਦਾ ਪਿਆ। ਹੁਣ ਜਿਹੜਾ ਹੁਣ ਮਾੜੀ ਮੋਟੀ ਜਿਹੜੇ ਪਿਛਲੇ ਨੇ ਕੱਢੀਆਂ ਵਾ ਆਮ ਆਦਮੀ ਪਾਰਟੀ ਨੇ, ਉਹਦੇ ਰਿਕਾਰਡਿੰਗ ਦਾ ਮਾਹੌਲ ਤਾਂ ਅੱਗੇ ਚੱਲ ਰਿਹਾ ਸਹੀ ਰਹੇਗਾ।
ਠੀਕ ਹੈ।
ਹਾਂਜੀ।
ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਬਾਜ਼ਾਰ ਦੇ ਵਿੱਚ ਜੋ ਮੌਜੂਦ ਨੇ, ਭਾਜੀ ਮੌਜੂਦ ਨੇ, ਭਾਈ ਨਾਲ ਕਰਦੇ ਆ ਗੱਲਬਾਤ। ਭਾਜੀ, ਕੀ ਨਾਮ ਹੈ ਜੀ ਆਪਣਾ? ਤਾਂ ਵੀ ਆਪਣਾ ਕੀ ਨਾਮ ਹੈ?
ਵੀ ਦੇਣਗੇ ਮਹਾਰਾਜ।
ਉਹ ਪੁੱਛ ਲੈਣਾ।
ਨਰਿੰਦਰ ਕੁਮਾਰ।
ਨਰਿੰਦਰ ਜੀ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਪਿਛਲੀ ਸਰਕਾਰ ਦਾ ਸਮਾਂ ਕਿਵੇਂ ਦਾ ਰਿਹਾ, ਕੀ ਚੰਗਾ ਲੱਗਿਆ, ਕੀ ਮਾੜਾ?
ਇਹ ਮਹਾਰਾਜ, ਮੈਂ ਜਰਾ ਲੇਟ ਆ ਵੀਰੇ, ਸੌਰੀ।
ਚੱਲ ਤਾਂ ਵੀ ਦੱਸ ਦਿਓ। ਵਧੀਆ ਰਿਹਾ?
ਠੀਕ ਹੈ ਵੀਰੇ।
ਠੀਕ ਹੈ ਜੀ। ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, ਤੁਹਾਡਾ ਕੀ ਨਾਮ ਹੈ?
ਅਮਨਦੀਪ।
ਅਮਨ ਬਾਈ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਹਰ ਕੋਈ ਵੋਟ ਕਾਸਟ ਕਰਦਾ, ਕੋਈ ਕਹਿੰਦਾ ਮੈਂ ਕੰਮ ਦੇ ਆਧਾਰ ਤੇ ਵੋਟ ਕਰੂੰਗਾ, ਕੋਈ ਕਹਿੰਦਾ ਮੈਂ ਐਜੂਕੇਸ਼ਨ ਜਾਂ ਕਿਸੇ ਵੀ ਆਧਾਰ ਤੇ ਵੋਟ ਕਰਦਾ। ਤੁਹਾਨੂੰ ਕਿਵੇਂ ਦਾ ਲੱਗਿਆ ਪਿਛਲੀ ਸਰਕਾਰ ਦਾ ਸਮਾਂ?
ਪਿਛਲੀ ਸਰਕਾਰ ਦਾ ਕੰਮਕਾਜ ਠੀਕ ਠੀਕ ਸੀ। ਹੁਣ ਦੇਖਦੇ ਹਾਂ ਨੈਕਸਟ ਜਿਹੜੀ ਆਏਗੀ ਕੀ ਬਣਦਾ।
ਅੱਛਾ, ਉਹਦਾ ਕੀ ਕੁਛ ਚੰਗਾ ਲੱਗਿਆ ਜਾਂ ਮਾੜਾ ਲੱਗਿਆ, ਕੀ ਲੱਗਿਆ ਤੁਹਾਨੂੰ?
ਠੀਕ ਸੀ, ਠੀਕ ਠੀਕ।
ਠੀਕ ਸੀ।
ਠੀਕ ਸੀ ਸੀ।
ਹੁਣ ਹਵਾ ਕੀ, ਆਬੋ ਹਵਾ ਕੀ ਕਹਿ ਰਹੀ ਹੈ?
ਕੁਝ ਨਹੀਂ ਕਹਿ ਸਕਦੇ, ਕੁਝ ਨਹੀਂ ਕਹਿ ਸਕਦੇ ਇਸ ਟਾਈਮ।
ਤੁਹਾਡਾ ਕੀ ਨਾਮ ਬਾਈ?
ਪ੍ਰਭਜੀਤ ਸਿੰਘ।
ਤੁਸੀਂ ਲੁਧਿਆਣਾ ਦੇ ਰਹਿਣ ਵਾਲੇ ਬਾਈ?
ਨਹੀਂ ਨਹੀਂ, ਅੰਮ੍ਰਿਤਸਰ ਦੇ।
ਅੱਛਾ, ਅੰਮ੍ਰਿਤਸਰ ਦੇ। ਪਰ ਅ, ਜੇ ਅ, ਦੇਖਿਆ ਜਾਏ ਪਿਛਲੀ ਸਰਕਾਰ ਕੇਂਦਰ ਦੀ ਕਿਵੇਂ ਰਹੀ ਭਾਈ? ਪੰਜ ਤੋਂ ਦਸ ਸਾਲ ਦਾ ਸਮਾਂ ਲਿਆ ਉਹਨਾਂ ਨੇ।
ਠੀਕ ਠਾਕ ਹੀ ਹੈਗੀ ਭਾਜੀ।
ਕਿਹੜੇ ਕੰਮ ਤੇ ਕਹਿ ਸਕਦੇ ਵੀ ਠੀਕ ਠਾਕ ਆ, ਕਰਦੀ ਵੀ ਹੈ ਸਰਕਾਰ?
ਉਹ ਭਾਜੀ ਗੱਲ ਸੀਗੀ ਜਿੱਦਾਂ ਮੰਨ ਲਓ ਕੋਈ ਕੰਮ ਹੁੰਦੇ ਨਹੀਂ ਪਏ, ਕਹੀ ਜਾਂਦੇ ਹੈਗੇ ਸਾਰੇ ਜਾਣੇ, ਬਸ ਆਹੋ ਹੀ।
ਅੱਛਾ ਜੀ। ਹੁਣ ਕਿਹਦੀ ਉਮੀਦ ਲੱਗ ਰਹੀ ਹੈ?
ਉਮੀਦ ਤਾਂ ਹੁਣ ਵੀ ਨਹੀਂ ਹੈਗੀ ਮੈਨੂੰ ਲੱਗਦਾ ਕਿਸੇ ਕੋਈ ਕਿਸੇ ਤੋਂ ਵੀ, ਸਿੱਧੀ ਗੱਲ।
ਠੀਕ ਹੈ। ਅ, ਹੋਰਾਂ ਦੇ ਨਾਲ ਗੱਲਬਾਤ ਕਰਕੇ ਅ, ਜਾਣ ਲੈਂਦੇ ਹਾਂ ਕੀ ਵਿਚਾਰ ਇਸ ਚੋਣਾਂ ਨੂੰ ਲੈ ਕੇ ਰੱਖਦੇ ਨੇ ਅਤੇ ਲਗਾਤਾਰ ਇਲੈਕਸ਼ਨ ਨੂੰ ਲੈ ਕੇ ਸਰਗਰਮੀਆਂ ਤੇਜ਼ ਨੇ। ਭਾਜੀ ਹੋਰੀ ਮੌਜੂਦ ਨੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸਰਬਜੋਤ ਵੀਰੇ।
ਬਾਈ ਪਰਸਨੈਲਿਟੀ ਜਾਵਾਂਗੇ, ਬਾਈ ਤੋਂ ਪੁੱਛੀਏ ਸਵਾਲ। ਭਾਜੀ, ਚੌਵੀ ਦੀ ਚੋਣ ਆ ਰਹੀ ਆ, ਹਰ ਕੋਈ ਆ ਕੇ ਲੁਧਿਆਣਾ ਦੇ ਵਿੱਚ ਵੋਟ ਮੰਗ ਰਿਹਾ ਹਨਾ, ਕੋਈ ਕੰਮ ਦੇ ਆਧਾਰ ਤੇ ਮੰਗਦਾ, ਕੋਈ ਕਹਿੰਦਾ ਅਸੀਂ ਯੂਥ ਨੂੰ ਨੌਕਰੀਆਂ ਦੇਵਾਂਗੇ।
ਹਾਂਜੀ ਹਾਂਜੀ ਵੀਰੇ।
ਤੁਹਾਨੂੰ ਪਿਛਲਾ ਸਮਾਂ ਕਿਵੇਂ ਦਾ ਲੱਗਿਆ, ਉਸ ਤੇ ਕੰਪੇਅਰ ਕਿਵੇਂ ਲੱਗਿਆ?
ਪਿਛਲਾ ਸਾਲ ਆਮ ਆਦਮੀ ਪਾਰਟੀ ਹਾਲੇ ਤੱਕ ਤਾਂ ਵਧੀਆ ਕੰਮ ਕਰਦੀ ਆ ਰਹੀ ਆ, ਬਾਕੀ ਇੱਕ ਵਾਰ ਫੇਰ ਮੌਕਾ ਦੇਵਾਂਗੇ ਆਮ ਆਦਮੀ ਪਾਰਟੀ ਨੂੰ ਭਾਜੀ।
ਕੇਂਦਰ ਦੇ ਵਿੱਚ ਜੋ ਸਰਕਾਰ ਸੀ ਉਹਦਾ?
ਉਹ ਤਾਂ ਭਾਜੀ ਸਾਡਾ ਤਾਂ ਉਹਨਾਂ ਨੇ ਕੀਤਾ ਹੀ ਆ, ਕਾਂਡ ਹੀ ਕੀਤਾ ਭਾਈ, ਸ਼ੁਰੂ ਤੋਂ ਹੀ ਕਰਦੇ ਆ ਰਹੇ ਆ, ਹੁਣ ਵੀ ਕਰਦੇ ਆ ਰਹੇ ਆ। ਕਦੇ ਜੀਐਸਟੀ ਦਾ ਰੋਲਾ, ਕਦੇ ਕਿਸਾਨਾਂ ਦਾ ਰੋਲਾ, ਉਹ ਤਾਂ ਕਰਦੇ ਹੀ ਆ ਰਹੇ ਆ ਭਾਜੀ। ਅਸੀਂ ਤਾਂ ਖੁਦ ਦੁਖੀ ਆ ਭਾਜੀ।
ਵਪਾਰੀ ਵਰਗ ਵੀ ਥੋ-
ਬਹੁਤ ਜ਼ਿਆਦਾ ਦੁਖੀ ਆ ਭਾਜੀ, ਮੋਦੀ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਆ। ਅਸੀਂ ਤਾਂ ਕਹਿੰਦੇ ਆ ਵੱਡਾ ਚਿਹਰਾ ਹੋਵੇ ਅੱਗੇ, ਕੋਈ ਚਿਹਰਾ ਵੱਡਾ ਹੋਵੇ ਕੇਂਦਰ ਦੇ ਵਿੱਚ, ਅਸੀਂ ਖੁਦ ਉਹਨਾਂ ਨੂੰ ਵੋਟ ਪਾਈਏ।
ਤੇ ਲੁਧਿਆਣਾ ਦੀ ਆਬੋ ਹਵਾ ਕੀ ਦੱਸ ਰਹੀ ਆ, ਕੀ ਕਿਹਦੀ ਹੈ?
ਉਹ ਤਾਂ ਭਾਜੀ ਪੱਪੀ ਸਾਹਿਬ ਆ ਜੀ, ਪੱਪੀ ਸਾਹਿਬ ਹੀ ਆਣਗੇ। ਅਸ਼ੋਕ ਪ੍ਰੈਸ ਪੱਪੀ ਜੀ ਆਣਗੇ, ਐਮਪੀ ਆਰ ਕੇ ਉਹੀ ਬਣਨਗੇ ਜੀ। ਠੀਕ।
ਅ, ਗੱਲਬਾਤ ਹੋਰਾਂ ਦੇ ਨਾਲ ਕਰ ਲੈਂਦੇ ਆ, ਕੀ ਵਿਚਾਰ ਇਸ ਚੋਣਾਂ ਨੂੰ ਲੈ ਕੇ ਰੱਖ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੋ ਲੋਕ ਵੀ। ਭਾਜੀ, ਆਪਣਾ ਕੀ ਨਾਮ ਹੈ?
ਜੈਂਕੀ।
ਬਈ ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਕੋਈ ਕਿਹੜੇ ਆਧਾਰ ਤੇ ਵੋਟ ਮੰਗ ਰਿਹਾ, ਤੁਸੀਂ ਤੁਹਾਨੂੰ ਕੀ ਲੱਗਦਾ ਵਾ?
ਇਹਦੇ ਬਾਰੇ ਸਾਨੂੰ ਨੌਲੇਜ ਹੀ ਨਹੀਂ ਹੈਗੀ ਆਪਾਂ ਨੂੰ, ਇਹਦੀ ਪਾਣੀ ਨਹੀਂ ਗਏ, ਸਾਡੇ ਕੰਮ ਤਾਂ ਚੱਲਦੇ ਨਹੀਂ ਪਏ, ਕਿੱਥੇ ਵੋਟ ਪਾਈਏ?
ਕੰਮ ਕਿਵੇਂ ਵੀ ਅ, ਸਰਕਾਰ ਵਾਲੇ ਪਾਸੋਂ ਦੇਖਿਆ ਜਾਵੇ ਜਾਂ ਕੋਈ
ਕੰਮ ਜ਼ੀਰੋ ਹੈ।
ਕੰਮ ਜ਼ੀਰੋ ਆ।
ਅੱਛਾ, ਤੇ ਅ, ਇਸ ਵਾਰ ਦੀ ਆਬੋ ਹਵਾ ਕਿਵੇਂ ਲੱਗ ਰਹੀ?
ਹੂੰ।
ਬਰਾਬਰ ਟੱਕਰ, ਬਰਾਬਰ।
ਇਹ ਬਰਾਬਰ ਹੀ ਟੱਕਰ ਹੀ ਹੈ ਜੀ ਦੋਨਾਂ ਦੀ ਤਾਂ। ਹੂੰ।
ਠੀਕ ਹੈ, ਅ, ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਕੀ ਵਿਚਾਰ ਇਸ ਚੋਣਾਂ ਨੂੰ ਲੈ ਕੇ ਰੱਖੇ ਜਾ ਰਹੇ ਨੇ। ਕੀ ਨਾਮ ਹੈ ਜੀ ਆਪਣਾ?
ਅਸ਼ੋਕ ਕੁਮਾਰ ਜੀ।
ਅਸ਼ੋਕ ਜੀ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਹਰ ਕੋਈ ਵੋਟ ਮੰਗ ਰਿਹਾ, ਕੋਈ ਕਹਿੰਦਾ ਜਵਾਕਾਂ ਨੂੰ ਨੌਕਰੀ ਦੇਵਾਂਗੇ, ਕੋਈ ਕਹਿੰਦਾ ਬੁਢਾਪਾ ਪੈਨਸ਼ਨ ਦੇਵਾਂਗੇ, ਕੋਈ ਕਹਿੰਦਾ ਸ਼ਗਨ ਸਕੀਮਾਂ ਦੇਵਾਂਗੇ। ਤੁਹਾਨੂੰ ਕੀ ਲੱਗਦਾ, ਪਹਿਲਾਂ ਕੰਮ ਕੀਤੇ ਜੋ ਦੁਬਾਰਾ ਹੁਣ ਵੋਟ?
ਭਾਜੀ, ਇਹ ਹੈਗੀਆਂ ਮਿੱਠੀਆਂ ਗੋਲੀਆਂ ਜੀ, ਬਾਕੀ ਇਹਨਾਂ ਦਾ ਭਰੋਸਾ ਕੋਈ ਨਹੀਂ ਹੁੰਦਾ। ਵੋਟਾਂ ਵੇਲੇ ਕੁਝ ਹੋਰ ਹੁੰਦੇ, ਬਾਅਦ ਚ ਕੁਝ ਹੋਰ ਬਣ ਜਾਂਦੇ ਵੀਰ ਜੀ। ਬਸ ਇਹ ਚੱਕਰ ਇਹ ਹੀ ਹੈ।
ਇਹੀ ਹੈ। ਤੇ ਚੰਗੀ ਲੱਗੀ ਕੋਈ ਸਰਕਾਰ ਜਿਹਦਾ ਕੰਮ ਵਾਕਈ ਗਰਾਊਂਡ ਰਿਐਲਿਟੀ ਤੇ ਵਾਕਈ?
ਸਰਕਾਰ ਕੰਮ ਕਰੇਗੀ ਤਾਂ ਹਰ ਬੰਦੇ ਨੂੰ ਪਤਾ ਲੱਗਦਾ ਵੀ ਸਰਕਾਰ ਕੰਮ ਕਰ ਰਹੀ ਹੈ। ਜੇਕਰ ਗਲੀਆਂ ਪੱਟ ਕੇ ਮੁੜ ਕੇ ਗਲੀਆਂ ਬਣਨੀਆਂ ਨਹੀਂ ਹੈਗੀਆਂ, ਤੇ ਇਹਦਾ ਮਤਲਬ ਸਰਕਾਰ ਕੀ ਕਰ ਰਹੀ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਸਮਝਦਾਰ ਹੋ।
ਠੀਕ ਹੈ ਜੀ। ਅ, ਹੋਰਾਂ ਦੇ ਨਾਲ ਗੱਲਬਾਤ ਕਰਕੇ ਵਿਚਾਰ ਜਾਣ ਲੈਂਦੇ ਆ, ਕੀ ਵਿਚਾਰ ਇਸ ਲੋਕ ਸਭਾ ਚੋਣ ਨੂੰ ਲੈ ਕੇ ਰੱਖੇ ਜਾ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਲਗਾਤਾਰ ਹਰ ਕੋਈ ਆਪਣਾ ਵਿਚਾਰ ਰੱਖਦਾ, ਕੀ ਕਹਿੰਦੇ ਨੇ। ਭਾਜੀ, ਆਪਣਾ ਕੀ ਨਾਮ ਹੈ? ਆਪਣਾ ਕੀ ਨਾਮ ਭਾਜੀ?
ਮੇਰਾ ਨਾਮ ਸਰਬਜੀਤ ਸਿੰਘ।
ਅ, ਕਹਿੰਦੇ ਕਿ ਦੋ ਹਜ਼ਾਰ ਚੌਵੀ ਦੀ ਚੋਣ ਆ, ਲੁਧਿਆਣਾ ਦਿਲ ਮੰਨਿਆ ਜਾਂਦਾ ਪੰਜਾਬ ਦਾ, ਸਭ ਤੋਂ ਅਹਿਮ ਸੀਟ ਇਹੀ ਹੈ। ਤੁਸੀਂ ਕਿਵੇਂ ਵੇਖ ਰਹੇ ਹੋ ਪਿਛਲੀ ਸਰਕਾਰ ਦੇ ਕੰਮਕਾਜ ਨੂੰ? ਹੁਣ ਵੋਟਾਂ ਮੰਗੀ ਜਾਂਦੇ ਆ, ਕਹਿੰਦੇ ਕਿ ਇਸ ਬਿਹਾਫ ਤੇ ਕੋਈ ਕਹਿੰਦਾ ਨੌਕਰੀ ਦਿੱਤੀਆਂ ਸੀਗੀਆਂ, ਕੋਈ ਕਹਿੰਦਾ ਇਹ ਪੈਨਸ਼ਨਾਂ ਦਿੱਤੀਆਂ, ਤੁਸੀਂ ਤੁਹਾਨੂੰ ਕੀ ਲੱਗਦਾ?
ਮੈਨੂੰ ਭਾਜੀ ਇਹ ਲੱਗਦਾ ਕਿ ਸਰਕਾਰ ਜਿਹੜੀ ਆਣੀ ਚਾਹੀਦੀ ਆਪਣੀ ਇੱਥੇ ਰਾਜਾ ਵੜਿੰਗ ਬੈਸਟ ਹੈ।
ਅੱਛਾ, ਤੁਸੀਂ ਕਿਸ ਬਿਹਾਫ ਤੇ ਕਹਿ ਸਕਦੇ ਹੋ?
ਬਾਕੀ ਬਾਕੀ ਮਤਲਬ ਕਿ ਆ ਲਾ ਲਓ ਭਗਵੰਤ ਮਾਨ, ਆਪਾਂ ਨੂੰ ਨਹੀਂ ਅੱਛਾ ਲੱਗਿਆ ਹੈਗਾ।
ਅੱਛਾ,
ਰਾਜਾ ਵੜਿੰਗ ਹੀ ਆਏਗਾ, ਕਾਂਗਰਸ ਦੀ ਸਰਕਾਰ ਹੀ ਆਏਗੀ।
ਠੀਕ ਹੈ। ਗੱਲਬਾਤ ਹੋਰਾਂ ਦੇ ਨਾਲ ਕਰ ਲੈਂਦੇ ਆ, ਕੀ ਵਿਚਾਰ ਇਸ ਚੋਣਾਂ ਨੂੰ ਲੈ ਕੇ ਰੱਖੇ ਜਾ ਰਹੇ ਨੇ ਅਤੇ ਕੀ ਅਨੁਮਾਨ ਲੋਕ ਲਗਾ ਰਹੇ ਨੇ, ਇਹ ਵੀ ਇੱਕ ਅਹਿਮ ਤੱਥ ਹੁੰਦਾ। ਬਾਜ਼ਾਰ ਦੇ ਵਿੱਚ, ਭੀੜ ਭੜੱਕੇ ਵਾਲੇ ਬਾਜ਼ਾਰ ਦੇ ਵਿੱਚ ਗੱਲਬਾਤ ਕਰਕੇ ਜਾਣ ਲੈਂਦੇ ਹਾਂ। ਭਾਜੀ ਮੌਜੂਦ ਨੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਸ਼ਾਮ ਸੁੰਦਰ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆ ਰਹੇ ਆ, ਪਿਛਲੀ ਸਰਕਾਰ ਦਾ ਸਮਾਂ ਕਿਵੇਂ ਦਾ ਰਿਹਾ ਜੇ ਕੰਮ ਦੇ ਬਿਹਾਫ ਤੇ ਵੇਖਿਆ ਜਾਵੇ ਤੇ?
ਕੰਮ ਦੇ ਹਿਸਾਬ ਨਾਲ ਬਹੁਤ ਅੱਛਾ ਜੀ ਸਮਾਂ, ਹਾਂਜੀ, ਅੱਛਾ ਰਿਹਾ।
ਵਧੀਆ ਸੀ। ਤੇ ਅਹ, ਕੋਈ ਦੱਸਣਾ ਚਾਹੋਗੇ ਸ਼ਬਦਾਂ ਦੇ ਵਿੱਚ ਬਿਆਨ ਕਰਨਾ, ਵਧੀਆ ਲੱਗਿਆ ਮੈਨੂੰ ਵਾਕਈ?
ਨਹੀਂ, ਬਹੁਤ ਅੱਛਾ ਰਿਹਾ ਜੀ, ਐਸੀ ਗੱਲ ਨਹੀਂ ਹੈ। ਸਾਰੇ ਕੰਮ ਉਹਨਾਂ ਨੇ ਕਰ ਰਹੇ ਨੇ, ਐਸੀ ਗੱਲ ਨਹੀਂ। ਬਿਜਲੀ ਦਾ ਬਿੱਲ ਮਾਫ ਕੀਤਾ, ਹੋਰ ਹੀ ਕੰਮ ਕਰਦੇ ਪਏ ਨੇ, ਐਸੀ ਗੱਲ ਨਹੀਂ ਹੈ। ਕੋਈ ਕਮੀ ਪੇਸ਼ੀ ਨਹੀਂ ਹੈਗੀ। ਹਾਂ, ਅੱਛਾ।
ਅਹ, ਬਾਜ਼ਾਰ ਦੇ ਵਿੱਚ ਹੋਰਾਂ ਦੇ ਨਾਲ ਗੱਲਬਾਤ ਕਰਕੇ ਵਿਚਾਰ ਜਾਣ ਲੈਂਦੇ ਆ, ਕੀ ਵਿਚਾਰ ਉਹ ਇਸ ਲੋਕ ਸਭਾ ਚੋਣਾਂ ਲੈ ਕੇ ਅ, ਮੈ- ਮੈਡਮ ਮੌਜੂਦ ਨੇ। ਮੈਡਮ, ਆਪਣਾ ਕੀ ਨਾਮ ਹੈ?
ਮੇਰਾ ਨਾਮ ਪ੍ਰੀਤੀ ਹੈ ਜੀ।
ਪ੍ਰੀਤੀ ਜੀ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ, ਅਹਿਮ ਚੋਣ ਆ, ਕਿਉਂਕਿ ਪਿਛਲਾ ਸਮਾਂ ਸੀਗਾ ਉਦੋਂ ਕਹਿੰਦੇ ਉਹ ਇੰਨੀ ਟੈਕਨੋਲੋਜੀ ਨਹੀਂ ਸੀਗੀ, ਕਿਸੇ ਤੱਕ ਗੱਲ ਪਹੁੰਚਦੀ ਨਹੀਂ ਸੀਗੀ। ਹੁਣ ਹੈਗਾ ਚੌਵੀ ਦਾ ਸਮਾਂ, ਫਾਈਵ ਜੀ, ਯਾਨੀ ਕਿ ਨਾ ਹਰ ਕਿਸੇ ਦੇ ਹੱਥ 'ਚ ਫੋਨ ਆ, ਸਾਰੀ ਜਾਣਕਾਰੀ ਮਿਲਦੀ ਆ। ਪਿਛਲੀ ਸਰਕਾਰ ਦਾ ਸਮਾਂ ਕਿਵੇਂ ਦਾ?
ਪਿਛਲੀ ਸਰਕਾਰ ਨੇ ਫਿਲਹਾਲ ਕੁਝ ਨਹੀਂ ਕੀਤਾ ਹੈਗਾ। ਆਮ ਆਦਮੀ ਪਾਰਟੀ ਨੇ ਕੁਝ ਵੀ ਨਹੀਂ ਕੀਤਾ। ਸਾਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਉਹਨਾਂ ਨੇ ਇਹ ਗੱਲ ਦੀ ਬਿਲਕੁਲ ਵੀ ਕੁਝ ਨਹੀਂ ਸੁਣਵਾਈ ਕੀਤੀ ਹੈਗੀ। ਬਾਕੀ ਫਿਲਹਾਲ ਦੇਖੋ ਹੁਣ ਬੀਜੇਪੀ ਸਰਕਾਰ ਆ ਰਹੀ ਆ, ਸਾਨੂੰ ਕੀ ਉਸ ਤੋਂ ਮਤਲਬ, ਕਿਉਂਕਿ ਰਾਮ ਮੰਦਿਰ ਵੀ ਬਣਾਇਆ, ਬਹੁਤ ਚੀਜ਼ਾਂ ਸਾਨੂੰ ਮਤਲਬ ਦੇਖਣ ਵਾਲੀ ਵਧੀਆ ਚੀਜ਼ ਮਿਲੀ ਹੈ। ਸਾਨੂੰ ਸ਼ਾਇਦ ਲੱਗਦਾ ਕਿ ਬੀਜੇਪੀ ਸਰਕਾਰ ਆ ਸਕਦੀ ਹੈ ਤੇ ਵਧੀਆ ਕੁਝ ਕੰਮ ਹੋਊਗਾ।
ਅ, ਕੋਈ ਕਹਿ ਰਿਹਾ ਪੰਦਰਾਂ ਲੱਖ ਦੇਵਾਂਗੇ ਔਰਤਾਂ ਨੂੰ, ਕੋਈ ਕਹਿੰਦਾ ਇੱਕ ਇੱਕ ਲੱਖ ਸਾਲਾਨਾ ਦੇਵਾਂਗੇ। ਯਕੀਨ ਕਰਨਾ ਚਾਹੀਦਾ ਇਸ ਵਾਰ?
ਦੇਖੋ ਜੀ, ਮੇਰੀ ਗੱਲ ਸੁਣੋ, ਸਾਨੂੰ ਇਹ ਨਹੀਂ ਹੈਗਾ, ਯਕੀਨ ਨਹੀਂ ਹੈਗਾ ਸਾਨੂੰ ਫਿਰ ਵੀ ਠੀਕ ਹੈ, ਬਟ ਲੇਕਿਨ ਸਾਨੂੰ ਰਾਮ ਮੰਦਿਰ ਬਣਾਇਆ, ਅਸੀਂ ਉਸ ਬਿਹਾਫ ਤੇ ਠੀਕ ਹੈ। ਚਲੋ ਕੁਛ ਅੱਗੇ ਬੀਜੇਪੀ ਸਰਕਾਰ ਕੁਛ ਕਰੂਗੀ। ਸਰ, ਹਰ ਇੱਕ ਪਾਰਟੀ ਨੂੰ ਟਾਈਮ ਦੇਣਾ ਚਾਹੀਦਾ ਵਾ, ਠੀਕ ਹੈ ਨਾ? ਪਹਿਲਾਂ ਦੇਖੋ ਆਹ ਅਕਾਲੀ ਦੀ ਪਾਰਟੀ ਸੀ, ਆ ਵੀ ਬਹੁਤ ਬੈਸਟ ਸੀ, ਠੀਕ ਹੈ, ਬਟ ਲੇਕਿਨ ਹੁਣ ਆਪਾਂ ਦੇਖਣਾ, ਹਰ ਚਿਹਰਾ ਦੇਖਣਾ ਚਾਹੀਦਾ ਵਾ, ਹਰ ਬੰਦੇ ਨੂੰ ਟਾਈਮ ਦੇਣਾ ਚਾਹੀਦਾ ਵਾ, ਠੀਕ ਹੈ ਨਾ?
ਆਪਣਾ ਕੀ ਨਾਮ ਹੈ?
ਮੇਰਾ ਨਾਂ ਕਮਲਜੀਤ।
ਅ, ਕੀ ਕਹਿਣਾ ਚਾਹੋਗੇ ਚੌਵੀ ਦੀ ਚੋਣ, ਜਿਵੇਂ ਉਹਨਾਂ ਨੇ ਮੁੱਦਾ ਰੱਖਿਆ, ਕਹਿੰਦੇ ਵੀ ਕੁਝ ਦਿੱਤਾ ਤਾਂ ਹੈ ਨਹੀਂ, ਗੱਲਾਂ ਕੀਤੀਆਂ ਤੁਸੀਂ?
ਹੁਣ ਤਾਂ ਉਹ ਵੀ ਇਹ ਕਹਿੰਦੇ ਆ ਵੀ ਅਸੀਂ ਦਸ ਹਜ਼ਾਰ ਦਵਾਇਆ ਕਰਾਂਗੇ ਮਹੀਨੇ ਦਾ, ਹਜ਼ਾਰ ਰੁਪਈਆ ਦੇਵਾਂਗੇ। ਕਾਂਗਰਸ ਵਾਲੇ ਕਹਿੰਦੇ ਆ। ਨਾ ਦਿੱਤਾ ਝਾੜੂ ਵਾਲਿਆਂ ਨੇ, ਨਾ ਦਿੱਤਾ ਕਾਂਗਰਸ ਨੇ, ਕਿਸੇ ਨੇ ਨਹੀਂ ਕੁਛ ਵੀ ਕੀਤਾ। ਜਾਂ ਪਹਿਲਾਂ ਸਰਕਾਰ ਆਈ ਸੀ ਅਕਾਲੀਆਂ ਦੀ, ਦੇਖੋ ਰਾਸ਼ਨ ਕਾਰਡ ਵੀ ਆ, ਸਾਰੇ ਕੰਮ ਵੀ ਕਰਾਏ ਸੀ। ਫਿਲਹਾਲ ਤਾਂ ਹੁਣ ਕੁਛ ਨਹੀਂ ਹੈਗਾ, ਹੁਣ ਤਾਂ ਨਸ਼ਾ ਬਸ ਨਸ਼ਾ ਹੀ ਆ।
ਔਰਤਾਂ ਦੀ ਕੀ ਮੰਗ ਆ ਇਸ ਸਮੇਂ ਵੀ ਔਰਤ ਕੀ ਮੰਗਦੀ ਆ? ਕਿਉਂਕਿ ਔਰਤ ਦੇ ਹੱਥ ਸਾਰਾ ਕੁਝ ਹੁੰਦਾ, ਘਰ ਦਾ ਰਾਸ਼ਨ ਪਾਣੀ ਲਿਆਣਾ, ਜਵਾਕਾਂ ਦੀ ਫੀਸ ਭਰਨੀ, ਸਾਰੇ।
ਕਣਕ ਦੇਣ, ਪੰਜ ਕਿਲੋ ਕਣਕ ਦੇਣ ਲੱਗ ਪਏ ਆ। ਪੰਜ ਕਿਲੋ ਕੀ ਬਣਨਾ ਆ? ਕੁਛ ਨਹੀਂ ਬਣਦਾ ਪੰਜ ਕਿਲੋ ਨਾਲ ਵੀ। ਹਾਂ।
ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਜ਼ਾਰ ਦੇ ਵਿੱਚ ਜੋ ਆਮ ਵਰਗ ਦੇ ਲੋਕ ਮੌਜੂਦ ਨੇ, ਭਾਜੀ ਹੋਰੀ ਮੌਜੂਦ ਨੇ, ਭਾਜੀ ਸਾਰੇ ਪਰ- ਸਰਦਾਰ ਭਾਈ ਆ ਸਾਰੀ, ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਅੰਕਲ ਆਪਣਾ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਨਾਮ ਜ਼ਰੂਰੀ ਹੈ?
ਆਪ ਦੱਸੋ ਕੋਈ ਨਾ, ਵੈਸੇ ਵਧੀਆ ਲੱਗਦਾ।
ਅਹ ਜਸਪ੍ਰੀਤ ਸਿੰਘ।
ਅ, ਜਸਪ੍ਰੀਤ ਜੀ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਹਰ ਵਰਗ ਕੋਈ ਹਿੱਸਾ ਲੈਂਦਾ, ਵੋਟ ਪਾਉਂਦਾ, ਮਨ ਦੇ ਵਿੱਚ ਇੱਕ ਆਸ ਹੁੰਦੀ ਹੈ ਵੀ ਇਹਨੇ ਇਹ ਕੰਮ ਕੀਤਾ ਸੀ, ਇਹਨੂੰ ਵੋਟ ਪਾਉਣੀ ਚਾਹੀਦੀ ਹੈ। ਪਿਛਲੀ ਸਰਕਾਰ ਦਾ ਕੰਮ ਕਿਵੇਂ ਲੱਗਿਆ ਕੇਂਦਰ ਦੀ?
ਠੀਕ ਠਾਕ ਹੀ ਸੀਗਾ। ਹੂੰ, ਠੀਕ ਠਾਕ।
ਸ਼ਬਦਾਂ ਦੇ ਵਿੱਚ
ਨਹੀਂ, ਉਦਾਂ ਤੇ ਕਾਫੀ ਮੁੱਦਿਆਂ ਠੀਕ ਸੀ, ਪਰ ਜਿਹੜਾ ਕਿਸਾਨੀ ਰੋਲਾ ਪਿਆ ਉਹਦੇ ਕਰਕੇ ਥੋੜੀ ਕੋਈ ਦਿੱਕਤ ਹੈ। ਹੂੰ।
ਵਪਾਰੀ ਵਰਗ ਖੁਸ਼ ਹੋਣਾ ਇਸ ਵਕਤ?
ਵਪਾਰੀ ਵਰਗ ਤੇ ਹਮੇਸ਼ਾ ਖੁਸ਼ੀ ਹੈ, ਕੰਮ ਨਾਲ ਹੀ ਸਾਨੂੰ ਤੇ ਖੁਸ਼ੀ, ਕੰਮ ਠੀਕ ਹੈ ਤੇ ਖੁਸ਼ੀ ਹੈ, ਨਹੀਂ ਤੇ ਸਾਡੇ ਵੱਲੋਂ ਤੇ ਇਸ ਟਾਈਮ ਤੇ ਮਾਰਕੀਟ ਦੇ ਬੁਰੇ ਹਾਲ ਨੇ।
ਲੁਧਿਆਣੇ ਦੀ ਆਬੋ ਹਵਾ ਕੀ ਕਹਿ ਰਹੀ ਹੈ ਹੁਣ ਇਸ ਵਕਤ?
ਹਾਲੇ ਕੋਈ ਪਤਾ ਨਹੀਂ ਲੱਗ ਰਿਹਾ, ਕੋਈ ਪਤਾ ਨਹੀਂ ਲੱਗ ਰਿਹਾ, ਸਭ ਆਪਣੇ ਆਪਣੇ ਸਾਇਲੈਂਟ ਵਿੱਚ ਬੈਠੇ ਹੋਏ ਨੇ।
ਬੇਟੇ ਆਪ ਤੁਹਾਡੀ ਇਹ
ਹਾਂ, ਭਤੀਜੇ ਨੇ।
ਤੁਹਾਡਾ ਕਿੰਨਾ ਭਾਜੀ?
ਅਮਰਜੋਤ ਸਿੰਘ।
ਵਧੀਆ, ਤੁਸੀਂ ਕੰਮ ਹੱਥ ਵਟਾਈ ਜਾਂਦੇ ਹੋ ਇਹਨਾਂ ਦਾ। ਆਮ ਤੌਰ ਤੇ ਬਾਹਰ ਜਾਣ ਨੂੰ ਜ਼ਿਆਦਾ ਕਰੇਜ਼ ਆ ਹਨਾ। ਚੌਵੀ ਦੀ ਚੋਣ ਆ ਰਹੀ ਹੈ, ਚੌਵੀ ਦੀ ਚੋਣ ਦੇ ਵਿੱਚ ਸਾਰਾ ਕੁਝ ਅਹਿਮ ਇਸ ਕਰਕੇ ਆ ਕਿਉਂਕਿ ਪਿਛਲੇ ਸਮੇਂ ਨਾਲੋਂ ਟੈਕਨੋਲੋਜੀ ਜ਼ਿਆਦਾ ਵੱਧ ਚੁੱਕੀ ਆ। ਚੌਵੀ ਦੇ ਵਿੱਚ ਹੁਣ ਫਾਈਵ ਜੀ ਦਾ ਯੁੱਗ ਆ ਗਿਆ, ਹਰ ਕਿਸੇ ਨੂੰ ਹਰ ਚੀਜ਼ ਦਾ ਪਤਾ ਲੱਗਦਾ। ਤੁਸੀਂ ਕਿਵੇਂ ਲੱਗੀ ਸਰਕਾਰ?
ਸਰਕਾਰ ਚੱਲੀ ਜਾਂਦੀ ਮਹਾਰਾਜ, ਜਿੱਦਾਂ ਦੀ ਵੀ ਹੈਗੀ ਹੈ, ਜੋ ਵੀ ਹੈਗੀ ਹੈ।
ਕੁਝ ਸ਼ਬਦਾਂ ਦੇ ਵਿੱਚ ਆਖੋਗੇ ਕਿ ਇਹ ਕੰਮ ਮਾੜਾ ਸੀ, ਇਹ ਕੰਮ ਚੰਗਾ ਸੀਗਾ?
ਸਭ ਮਾੜੇ ਵੀ ਭਾਈ, ਚੰਗੇ ਵੀ, ਆਪਣੀ ਆਪਣੀ ਥਾਂ, ਆਪਣੀ ਜਗ੍ਹਾ ਸਭ ਠੀਕ ਹੈਗੇ ਭਾਈ।
ਕੰਮ ਕੀ ਹੋਣਾ ਚਾਹੀਦਾ ਯੂਥ? ਤੁਸੀਂ ਯੰਗ ਮੈਨ ਹੋਣਾ, ਯੂਥ ਦੇ ਦੇਖਦੇ ਹੋ, ਕਿਹੜਾ ਕੰਮ ਕਰਨਾ ਚਾਹੀਦਾ ਸਰਕਾਰਾਂ ਨੂੰ?
ਸਰਕਾਰਾਂ ਨੂੰ, ਸ- ਦੁਕਾਨਦਾਰਾਂ ਨੂੰ, ਸਭ ਨੂੰ ਹਿਲੇ ਸਹੂਲਤਾਂ ਦੇਣੀਆਂ ਚਾਹੀਦੀਆਂ। ਹਰ ਚੀਜ਼ ਦਾ ਇੱਕ ਕਾਰੋਬਾਰ ਸਿਸਟਮ ਹੋਣਾ ਚਾਹੀਦਾ ਵਾ, ਜੋ ਹੈ ਨਹੀਂ ਬਿਹਾਰ ਦੇ ਵਿੱਚ। ਹਾਂ, ਹਰ ਚੀਜ਼ ਦਾ ਨਹੀਂ ਹੈਗਾ ਸਿਸਟਮ।
ਅਜੇ ਤੱਕ ਕੋਈ ਵਧੀਆ ਲੱਗੀ?
ਚੱਲੀ ਜਾਂਦਾ ਸਭ ਕੁਝ ਠੀਕ ਠਾਕ ਹੈ ਦੋਨੋਂ ਚੀਜ਼ਾਂ। ਮੈਂ ਕੋਈ ਫਿਫਟੀ ਫਿਫਟੀ ਹੈ, ਕੁਝ ਵੀ ਕਰ ਸਕਦੇ।
ਅ ਵਧੀਆ ਵਿਚਾਰ ਦੱਸੇ ਗਏ, ਪੰਜਾਹ ਪੰਜਾਹ ਦਾ ਕੰਮ। ਭਾਜੀ ਮੌਜੂਦ ਨੇ। ਭਾਜੀ, ਦੋ ਮਿੰਟ ਲਾਵਾਂਗੇ। ਕੀ ਨਾਮ ਭਾਜੀ? ਚਲੋ ਠੀਕ ਹੈ ਜੀ। ਅ ਹੋਰਾਂ ਦੇ ਨਾਲ ਗੱਲਬਾਤ ਕਰਕੇ ਵੇਖ ਲੈਂਦੇ ਆ ਜੋ ਬਾਜ਼ਾਰ ਦੇ ਵਿੱਚ ਆਮ ਵਰਗ ਦੇ ਲੋਕ ਨੇ ਜੋ ਖਰੀਦਦਾਰੀ ਕਰਨ ਆਏ ਨੇ। ਆਮ ਤੌਰ ਤੇ ਵੋਟਰ ਵੀ ਨੇ ਅਤੇ ਆਮ ਆਦਮੀ ਵੀ ਨੇ, ਕਿਉਂਕਿ ਰੋਜ਼ ਦਰਾਡੇ ਬਹੁਤ ਸਾਰੇ ਲੋਕਾਂ ਦੇ ਨਾਲ ਵਾਹ ਪੈਂਦਾ, ਲੋਕਾਂ ਦੇ ਨਾਲ ਮਿਲਿਆ ਜਾਂਦਾ। ਗੱਲਬਾਤ ਕਰ ਲੈਂਦੇ ਆ ਉਹਨਾਂ ਦੇ ਨਾਲ, ਕੀ ਵਿਚਾਰ ਰੱਖਦੇ ਨੇ ਇਸ ਚੋਣ ਨੂੰ ਲੈ ਕੇ। ਭਾਜੀ ਵੀ ਨੇ। ਭਾਜੀ, ਕੀ ਨਾਮ ਆ?
ਮੇਰਾ ਵੀਰੇ ਸਾਹਿਲ।
ਸਾਹਿਲ ਬਾਈ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ। ਯੂਥ ਅੱਜ ਕੱਲ੍ਹ ਹਿੱਸਾ ਬਹੁਤ ਲੈਂਦੀ ਆ, ਕਿਉਂਕਿ ਯੂਥ ਫੋਨ ਦੇ ਵਿੱਚ, ਜਿਵੇਂ ਤੁਸੀਂ ਦੇਖ ਰਹੇ ਹੋ, ਫੋਨ ਦੇ ਵਿੱਚ ਸਾਰਾ ਕੁਝ ਦੇਖਦੀ ਆ, ਕਿਹਨੇ ਕੀ ਕੰਮ ਕੀਤਾ, ਕਿਹਨੇ ਕੀ ਕੀਤਾ, ਕਿਉਂਕਿ ਸਕਿੱਟ ਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਂਦਾ, ਸਾਰਾ ਕੁਝ ਆ ਜਾਂਦਾ। ਸਰਕਾਰ ਦਾ ਕਿਵੇਂ ਦਾ ਕੰਮ ਰਿਹਾ ਪਿਛਲੇ?
ਪਿਛਲੀਆਂ ਤਾਂ ਭਾਜੀ ਐਵੇਂ ਤੁਹਾਨੂੰ ਕਹਾਂ, ਆਪਾਂ ਨੂੰ ਕੁਛ ਨਹੀਂ ਵਧੀਆ ਨਹੀਂ ਲੱਗਿਆ ਐਤਕੀ। ਐਤਕੀ ਆਪਾਂ ਵੈਸੇ ਵੀ ਤੁਹਾਨੂੰ ਐਵੇਂ ਕਹੀਏ, ਅਸੀਂ ਤਾਂ ਚੋਣ ਤੇ ਅੰਮ੍ਰਿਤਪਾਲ ਸਿੰਘ ਦੇ ਚੋਣ ਤੇ ਖੜੇ ਹਾਂ। ਹਾਂ, ਬਾਈ ਨੂੰ, ਉਹਨਾਂ ਨੂੰ ਹੀ ਆਪਾਂ ਵੋਟ ਪਾਣੀ ਐਤਕੀ, ਹੋਰ ਕਿਸੇ ਨੂੰ ਨਹੀਂ ਪਾਣੀ।
ਕਿਹੜਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ? ਜੇ ਲੁਧਿਆਣਾ ਦਾ ਦੇਖਿਆ ਜਾਵੇ, ਕੋਈ ਨਸ਼ੇ ਦਾ ਮੁੱਦਾ ਚੱਕਦਾ, ਕੋਈ ਬੇਰੁਜ਼ਗਾਰੀ ਦਾ? ਤੁਹਾਡੇ
ਭਾਜੀ ਮੈਂ ਕਿਸੇ ਨੂੰ ਦੇਖਿਆ ਨਹੀਂ ਜਿਹਨੇ ਮੁੱਦਾ ਚੱਕਿਆ ਹੋਵੇ ਇਹ ਚੀਜ਼। ਹਜੇ ਤਾਂ ਸਾਰੇ ਆਪਣੀ ਆਪਣੀਆਂ ਕੰਪੇਨਿੰਗ ਤੇ ਹੀ ਲੱਗੀਆਂ ਹੋਈਆਂ ਨੇ। ਬਾਕੀ ਹਜੇ ਤਾਂ ਮੈਂ ਤਾਂ ਕਿਸੇ ਦੇ ਮੂੰਹ ਸੁਣਿਆ ਨਹੀਂ ਕਿ ਨਸ਼ਾ ਨੁਸ਼ਾ ਘਟਾਵਾਂਗੇ ਜਾਂ ਕੁਝ ਵੀ ਹੈ। ਹਜੇ ਤਾਂ ਮੈਂ ਇੰਸਟਾ ਵੀ ਚਲਾ ਲਿਆ, ਸਾਰਾ ਕੁਝ, ਕਿੱਥੇ ਵੀ ਨਹੀਂ ਇਹ ਚੀਜ਼ ਦੀ ਕੰਪੇਨਿੰਗ ਹੋ ਰਹੀ। ਸਿਰਫ ਇਹ ਆ ਕਿ ਵੋਟਾਂ ਮੰਗ ਰਹੇ ਜਾਂ ਕੁਝ ਆਪਣੇ ਮੁਹੱਲੇਦਾਰੀਆਂ ਦੇ ਕੰਮ ਕਰ ਦਾਂਗੇ। ਨਸ਼ੇ ਦੇ ਖਿਲਾਫ ਹਜੇ ਕਿਸੇ ਨੇ ਨਹੀਂ ਬੋਲਿਆ।
ਹਵਾ ਕੀ ਲੱਗ ਰਹੀ ਹੈ ਇਸ ਵਾਰ ਦੀ ਆਬੋ ਹਵਾ ਲੁਧਿਆਣੇ ਦੀ?
ਲੁਧਿਆਣੇ ਦੀ ਹਵਾ ਭਾਜੀ ਹੈ ਤਾਂ ਜ਼ੋਰ, ਐਵੇਂ ਤੁਹਾਨੂੰ ਕਹਾਂ, ਆਮ ਆਦਮੀ ਦਾ ਜ਼ੋਰ ਜ਼ਿਆਦਾ ਚੱਲ ਰਿਹਾ ਐਤਕੀ। ਆਮ ਆਦਮੀ ਪਾਰਟੀ ਦਾ ਜ਼ੋਰ ਇੱਥੇ ਜ਼ਿਆਦਾ ਚੱਲਦਾ ਪਿਆ, ਹੋਰ ਕੋਈ ਪਾਰਟੀਆਂ ਨੇੜੇ ਤੇੜੇ ਨਹੀਂ।
ਤੁਹਾਡਾ ਕਿੰਨਾ ਭਾਜੀ?
ਮੇਰਾ ਵੀਰੇ ਸਿੱਧਕ।
ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਹੈ। ਵੀਰ ਕਹਿੰਦਾ ਕਿ ਅ, ਇਸ ਮੁੱਦਿਆਂ ਨੂੰ ਕੋਈ ਨਹੀਂ ਚੱਕ ਰਿਹਾ, ਨਸ਼ੇ ਵਰਗੇ ਮੁੱਦੇ ਨੂੰ ਆਮ ਤੌਰ ਤੇ ਪ੍ਰਚਾਰ ਦੇ ਵਿੱਚ ਹੀ ਲੱਗੇ ਆ। ਤੁਹਾਨੂੰ ਕਿਵੇਂ ਦਾ ਲੱਗਿਆ ਸਰਕਾਰ ਦਾ ਪਿਛਲਾ ਸਮਾਂ, ਕਿ ਜੋ ਵਾਅਦੇ ਕੀਤੇ ਸੀ ਵਾਕਿਆ ਪੂਰੇ ਹੋਏ ਜਾਂ ਗਰਾਊਂਡ ਰਿਐਲਿਟੀ ਤੇ ਗੱਲ ਕੁਝ ਹੋਰ ਸੀ?
ਵਾਅਦੇ ਤਾਂ ਵੀਰੇ ਜਿਹੜੇ ਆ ਨਸ਼ੇ ਨੁਸ਼ੇ ਵਾਲੇ ਸੀਗੇ, ਇਹ ਤਾਂ ਮੈਂ ਐਵੇਂ ਤੁਹਾਨੂੰ ਕਹਾਂ ਪੂਰੇ ਹੋਏ ਨਹੀਂ। ਨਸ਼ਾ ਤਾਂ ਇਸ ਟਾਈਮ ਸ਼ਰੇਆਮ ਚੱਲਦਾ। ਅਸੀਂ ਮਾਰਕੀਟ ਬੈਠੇ, ਅਸੀਂ ਸਾਰਾ ਕੁਝ ਦੇਖਦੇ ਹਾਂ, ਮਾਰਕੀਟ ਵਿੱਚ ਵੀ ਸ਼ਰੇਆਮ ਹੀ ਚੱਲਦਾ ਆ। ਰਾਤ ਨੂੰ ਜਿਹੜੀਆਂ ਆਪਾਂ ਚੀਜ਼ਾਂ ਦੇਖਦੇ ਹਾਂ, ਰਾਹ 'ਚ ਜਾਂਦੇ ਹਾਂ, ਜਿਹੜੀ ਲੁੱਟਾਂ ਖੋਹਾਂ ਆਉਂਦੀ ਆ, ਸਾਰੇ ਨਸ਼ੇੜੀ ਵੀ ਕਰਦੇ ਆ। ਜੇ ਆਹੀ ਚੀਜ਼ਾਂ ਬੰਦ ਨਾ ਹੋਈਆਂ ਫਿਰ ਫਾਇਦਾ ਕੀ ਹੈ ਸਰਕਾਰ ਇਹੋ ਜਿਹੀ ਦਾ?
ਤੁਸੀਂ ਵੀ ਅਮ, ਜਵਾਨ ਹੋ ਹਨਾ, ਤੁਹਾਨੂੰ ਪਤਾ ਹੋਵੇਗਾ ਕਿ ਯੂਥ ਦੇ ਕਿਹੜੇ ਕੰਮ ਹੁੰਦੇ ਆ, ਕਿਉਂਕਿ ਸਕੂਲ ਤੋਂ ਲੈ ਕੇ ਬੰਦਾ ਬਾਅਦ ਦੇ ਵਿੱਚ ਨੌਕਰੀ ਦੀ ਭਾਲ ਦੇ ਵਿੱਚ ਜਾਂਦਾ, ਕਾਲਜ ਤੋਂ ਬਾਅਦ ਸਿੱਧਾ ਨੌਕਰੀ ਦੀ ਲੱਭਣ ਦੀ ਭਾਲ ਦੇ ਵਿੱਚ ਜਾਂਦਾ। ਤੁਹਾਨੂੰ ਕੀ ਲੱਗਦਾ ਕਿਹੜਾ ਕੰਮ ਹੋਣਾ ਚਾਹੀਦਾ ਯੂਥ ਦਾ?
ਕਿਵੇਂ ਵੀਰੇ, ਮਤਲਬ ਕਿਵੇਂ ਸਮਝਿਆ ਨਹੀਂ?
ਮੈਂ ਕਿਹਾ ਵੀ ਯੂਥ ਦਾ ਕੰਮ ਕਿਹੜਾ ਹੋਣਾ ਚਾਹੀਦਾ ਪਹਿਲ ਦੇ ਆਧਾਰ ਤੇ? ਜਿਵੇਂ ਅੱਜ ਕੱਲ੍ਹ ਬਾਹਰ ਜਾ ਰਹੇ ਆ, ਬਾਰ੍ਹਵੀਂ ਤੋਂ ਬਾਅਦ ਸਿੱਧਾ ਬਾਹਰ। ਜੇ ਗਿਆਰ੍ਹਵੀਂ ਦੇ ਵਿੱਚ ਪਹਿਲਾਂ ਸੋਚ ਲੈਂਦੇ, ਪਹਿਲਾਂ ਸੋਚਦੇ ਸੀ ਕਿ ਮੈਂ ਬੀਏ ਕਰੂੰਗਾ, ਆਈਪੀਐਸ ਬਣੂੰਗਾ, ਆਈਏਐਸ ਬਣੂੰਗਾ, ਹੁਣ ਕਹਿੰਦੇ ਮੈਂ ਸਿੱਧਾ ਬਾਹਰ ਜਾਣਾ।
ਵੀਰੇ ਬਾਹਰ ਜਾਣ ਦਾ ਤਾਂ ਐਵੇਂ ਤੁਹਾਨੂੰ ਕਹਾਂ, ਜਿਹੜਾ ਜਿੱਦਾਂ ਹੁਣ ਇੱਥੇ ਸਰਕਾਰ ਇਹ ਚੀਜ਼ਾਂ ਲਾਗੂ ਕਰ ਦੇਣਾ ਵੀ ਚਲੋ ਇਹ ਮੁੰਡੇ ਜਿੱਦਾਂ ਪੜ੍ਹਦੇ ਆ ਆਪਾਂ, ਕੁੜੀਆਂ ਮੁੰਡਿਆਂ ਵੀ ਮਿਹਨਤ ਲਾਉਂਦੀਆਂ ਨੇ ਵੀ ਪੜ੍ਹਦੀਆਂ ਨੇ ਇਹ ਚੀਜ਼ਾਂ। ਹੁਣ ਇਹ ਕਈ ਹੁਣ ਜਿੱਦਾਂ ਹੁਣ ਮੇਰਾ ਇੱਕ ਦੋਸਤ ਸੀਗਾ, ਹੁਣ ਉਹ ਪੜ੍ਹਿਆ ਲਿਖਿਆ ਵੀ ਬਹੁਤ ਆ, ਉਹਨੇ ਮਤਲਬ ਕਿ ਉਹਨੇ ਸਪੋਰਟਸ ਵਿੱਚ ਉਹਨੇ ਭਰਤੀਆਂ ਸੀਗੀਆਂ ਜਿਹੜੀਆਂ ਕ- ਕਰੀਆਂ ਸੀਗੀਆਂ ਅਤੇ ਦੌੜ ਵੀ ਲਾਉਂਦਾ ਸੀਗਾ, ਪਰ ਉਹਨੂੰ ਜਿੱਥੇ ਤੱਕ ਉਹਨੇ ਪੇਪਰ ਪੂਪਰ ਵੀ ਭਰੇ ਆ, ਪਾਸ ਵੀ ਹੋਇਆ, ਉਹਨਾਂ ਨੂੰ ਕੀ ਕੀਤਾ, ਜੋਬ ਦੇ ਵਿੱਚ ਖੜਾਇਆ ਸੀਗਾ, ਆਹ ਲੋਕਡਾਊਨ ਦੇ ਵਿੱਚ ਉਹਨੂੰ ਕੱਢਿਆ ਆ, ਮੁੜ ਕੇ ਆ ਹੁਣ ਜਾ ਕੇ ਮੁੰਡਾ ਆਹੀ ਜਿਹੜਾ ਹੈਗਾ ਬਾਰਾਂ ਤੇਰਾਂ ਹਜ਼ਾਰ ਦੀ ਤਨਖਾਹ 'ਚ ਲੱਗਾ ਹੋਇਆ ਵਾ। ਆਹੀ ਆ ਹੁਣ ਤਾਂ ਉਹ ਤਾਂ ਬਾਹਰ ਬਾਹਰ ਤਾਂ ਹੀ ਮੁੰਡੇ ਭੱਜਦੇ ਆ, ਕਿਉਂ ਭੱਜਦੇ? ਇੱਥੇ ਪੈਸਾ ਇੱਥੇ ਹੈ ਨਹੀਂਗਾ, ਨਾ ਸਰਕਾਰੀ ਨੌਕਰੀ ਮਿਲਣੀ ਆ। ਮੁੰਡੇ ਕਹਿੰਦੇ ਪੜ੍ਹ ਲਿਖ ਕੇ ਬੰਦਾ ਬਾਹਰ ਹੀ ਚੱਲ ਜਾਊ, ਬਾਹਰ ਮਿਹਨਤ ਲਾ ਲਾਂਗੇ, ਇੱਥੇ ਮਿਹਨਤ ਲਾਉਣ ਦਾ ਕੋਈ ਫਲ ਤਾਂ ਮਿਲਣਾ ਨਹੀਂ, ਬਾਹਰ ਹੀ ਮਿਲ ਜਾਣਾ।
ਅ, ਵਧੀਆ ਵਿਚਾਰ ਅ, ਨੌਜਵਾਨਾਂ ਵੱਲੋਂ ਰੱਖੇ ਗਏ, ਕਹਿੰਦੇ ਕਿ ਨੌਕਰੀ ਨਹੀਂ ਮਿਲਦੀ ਤਾਂ ਹੀ ਬਾਹਰ ਪ੍ਰਵਾਸ ਕਰ ਲਈ ਜਾਂਦੇ ਨੇ। ਭਾ- ਅ, ਭਾਜੀ ਕੀ ਨਾਮ ਆਪਣਾ?
ਨਾਮ ਤੇ ਖਰੈਤੀ ਲਾਲ ਹੈ ਜੀ।
ਇਲੈਕਸ਼ਨ ਆ ਰਿਹਾ ਚੌਵੀ ਦੇ, ਪਿਛਲੀ ਸਰਕਾਰ ਦਾ ਸਮਾਂ ਕਿਵੇਂ ਦਾ ਰਿਹਾ? ਕੋਈ ਕਹਿੰਦਾ ਇਹ ਕੰਮ ਵਧੀਆ ਸੀ, ਇਹ ਕੰਮ ਵਧੀਆ, ਤੁਹਾਨੂੰ ਕਿਵੇਂ ਲੱਗੀ ਸਰਕਾਰ?
ਕੰਮ ਸਾਰੇ ਵਧੀਆ ਹੀ ਚੱਲ ਰਹੇ ਜੀ, ਵਧੀਆ ਚੱਲ ਰਹੇ ਇਸ ਵੇਲੇ।
ਅੱਛਾ, ਪਰਿਵਾਰ ਖੁਸ਼ ਆ ਤੁਸੀਂ?
ਹਾਂ, ਅਸੀਂ ਖੁਸ਼ ਹਾਂ, ਵਧੀਆ ਚੱਲ ਰਿਹਾ, ਫਸਟ ਕਲਾਸ, ਕੋਈ ਜਾ ਰਿਹਾ, ਸਭ ਵਧੀਆ ਜੈ ਜੈ।
ਤੇ ਅ, ਹਵਾ ਕੀ ਲੱਗ ਰਹੀ ਹੈ ਇਸ ਵਾਰ ਦੀ ਆਬੋ ਹਵਾ?
ਨਹੀਂ, ਹਵਾ ਹੁਣ ਕੀ ਲੱਗ ਰਹੀ ਹੈ ਜੀ, ਹਵਾ ਤਾਂ ਇਸ ਵੇਲੇ ਜਿਹੜੀ ਲੱਗ ਰਹੀ ਹੈ ਉਹ ਆਮ ਪਾਰਟੀ ਦੀ ਵੀ ਹੈ।
ਅੱਛਾ, ਠੀਕ ਹੈ। ਅ, ਹੋਰਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਆਪਣਾ ਕੀ ਨਾਮ ਹੈ ਜੀ?
ਜਗਦੀਸ਼ ਲਾਲ ਸ਼ਾਹੀ।
ਮਤਲਬ ਵੋਟ ਤੁਸੀਂ ਲੰਬਾ ਸਮਾਂ ਪਾਈ ਹੋਊਗੀ, ਵੋਟਾਂ ਤਾਂ ਪਾਉਂਦੇ ਹੋਵੋਗੇ ਹਨਾ, ਐਕਸਪੀਰੀਅੰਸ ਵੀ ਫਿਰ ਜ਼ਿਆਦਾ ਹੋਊਗਾ। ਲੋਕ ਸਭਾ ਚੋਣ ਆ ਰਹੀ ਆ, ਸਰਕਾਰ ਕਿਵੇਂ ਲੱਗੀ ਪਿਛਲੀ, ਕਿਉਂਕਿ ਪੰਜ ਤੋਂ ਦਸ ਸਾਲ ਦਾ ਸਮਾਂ
ਸਰਕਾਰ ਵਧੀਆ ਲੱਗੀ, ਬਿਜਲੀ ਦੇ ਬਿੱਲ ਮਾਫ।
ਕੇਂਦਰ ਦੀ ਗੱਲ?
ਹਾਂਜੀ, ਕੇਂਦਰ ਸਰਕਾਰ ਦੀ, ਕੇਂਦਰ ਸਰਕਾਰ ਜਿਹੜੀ ਆ, ਝਾੜੂ ਵਾਲੀ ਹੈ।
ਕੇਂਦਰ ਸਰਕਾਰ ਦੀ। ਨਹੀਂ ਨਹੀਂ, ਜੋ ਕੇਂਦਰ ਦੇ ਵਿੱਚ ਸੀ ਮੋਦੀ ਸਰਕਾਰ।
ਮੋਦੀ ਮੋਦੀ ਤਾਂ ਰਾਮ ਨੂੰ ਲਾਇਆ, ਰਾਮ ਮੋਦੀ ਨੂੰ ਲਾਇਆ, ਮੋਦੀ ਥੋੜਾ ਰਾਮ ਨੂੰ ਲਾਇਆ।
ਤੇ ਅ, ਹੁਣ ਇਸ ਵਾਰ ਕਿਹੜਾ ਕੰਮ ਹੋਣਾ ਚਾਹੀਦਾ ਲੁਧਿਆਣਾ ਦਾ ਪਹਿਲ ਦੇ ਆਧਾਰ ਤੇ?
ਸਾਨੂੰ ਪੱਪੀ ਸ਼ਾਹਪੁਰੀਏ ਦਾ ਪਤਾ, ਉਹੀ ਆਊਗੇ।
ਗੱਲਬਾਤ ਹੋਰਾਂ ਦੇ ਨਾਲ ਕਰ ਲੈਂਦੇ ਆ, ਬਾਜ਼ਾਰ ਦੇ ਵਿੱਚ ਜੋ ਲੋਕ ਮੌਜੂਦ ਨੇ, ਗੱਲਬਾਤ ਕਰਕੇ ਜਾਣ ਲੈਂਦੇ ਆ ਉਹ ਕੀ ਵਿਚਾਰ ਸਰਕਾਰ ਦੇ ਪ੍ਰਤੀ ਰੱਖਦੇ ਨੇ, ਕਿਉਂਕਿ ਆਮ ਵਰਗ, ਆਮ ਵਪਾਰੀ ਵਰਗ ਇਸ ਗੱਲ ਤੋਂ ਜਾਣੂ ਹੁੰਦਾ ਕਿ ਕੰਮ ਹੋਇਆ ਕਿ ਨਹੀਂ ਹੋਇਆ। ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਉਸ ਦੇ ਮਨ ਦੇ ਵਿੱਚ ਬਹੁਤ ਸਾਰੀ ਗੱਲਾਂ ਹੁੰਦੀਆਂ ਜੋ ਨਹੀਂ ਪੂਰੀਆਂ ਹੁੰਦੀਆਂ, ਤਾਂ ਉਮੀਦ ਪੂਰੀ ਹੋਈ ਕਿ ਨਹੀਂ ਹੋਈ, ਉਸ ਨੂੰ ਵੀ ਲੈ ਕੇ ਗੱਲਬਾਤ। ਭਾਜੀ, ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ ਹੈ ਜੀ।
ਪਰਮਜੀਤ ਜੀ, ਦੋ ਹਜ਼ਾਰ ਚੌਵੀ ਦੀ ਚੋਣ ਆ ਰਹੀ ਆ, ਇਲੈਕਸ਼ਨ ਆ ਰਿਹਾ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਖਾਸੀਅਤ ਇਹ ਆ, ਪਿਛਲੇ ਜੋ ਇਲੈਕਸ਼ਨ ਸੀਗੇ ਉਹਦੇ ਵਿੱਚ ਟੈਕਨੋਲੋਜੀ ਦਾ ਇੰਨਾ ਕੁਝ ਸੀਗਾ ਨਹੀਂ। ਅੱਜ ਕੱਲ ਫੋਨ ਜੇਬ ਦੇ ਵਿੱਚ ਆ, ਸਾਨੂੰ ਸਭ ਪਤਾ ਲੱਗ ਜਾਂਦਾ ਚੁਟਕੀ ਦੇ ਵਿੱਚ ਕਿ ਕਿਹੜਾ ਕੰਮ ਕਿਹਨੇ ਕੀਤਾ, ਹਨਾ? ਕੀ ਲੱਗਿਆ ਪਿਛਲੀ ਸਰਕਾਰ ਦਾ ਸਮਾਂ ਕਿਵੇਂ ਦਾ ਰਿਹਾ? ਵਧੀਆ ਲੱਗੀ? ਕੀ ਕੰਮ ਹੋਇਆ?
ਸਰਕਾਰ ਦਾ ਦੇਖੋ ਤਾਂ ਵੀਰ ਜੀ, ਸਮਾਂ ਤੇ ਇਸ ਤਰ੍ਹਾਂ ਦਾ, ਜਿਨ੍ਹਾਂ ਦੇ ਕੰਮ ਹੋ ਗਏ ਉਹਨਾਂ ਵਾਸਤੇ ਤਾਂ ਵਧੀਆ, ਜਿਨ੍ਹਾਂ ਵਾਸਤੇ ਨਹੀਂ ਆ ਉਹਨਾਂ ਨੇ ਤਾਂ ਕਹਿਣਾ ਕਿ ਨਹੀਂ। ਸਰਕਾਰ ਤਾਂ ਕੋਈ ਵੀ ਆ ਜਾਵੇ ਬਰਾਬਰ ਹੈ, ਚਾਹੇ ਬੀਜੇਪੀ ਆ ਜਾਏ, ਅਕਾਲੀ ਦਲ ਆ ਜਾਣ, ਆਮ ਆਦਮੀ ਪਾਰਟੀ ਆ ਜਾਏ। ਸਰਕਾਰਾਂ ਦੇਖੋ, ਇਨਸਾਨ ਨੂੰ ਚਾਹੀਦਾ ਆਪਾਂ ਜਿਸ ਮਹੱਲੇ ਦੇ ਵਿੱਚ ਰਹਿੰਦੇ ਆ ਸੇਫਟੀ ਹੋਣੀ ਚਾਹੀਦੀ ਹੈ। ਹੁਣ ਜਗ੍ਹਾ ਜਗ੍ਹਾ ਦੇ ਉੱਤੇ ਅਸੀਂ ਆਪ ਹੀ ਆਪਣੇ ਜਿੱਧਰ ਅਸੀਂ ਹੁਣ ਰਿਹਾਇਸ਼ ਬਣਾਈ ਆ, ਉਹ ਸਾਨੂੰ ਤਾਂ ਰਾਤ ਨੂੰ ਆਪ ਗਿਆਰਾਂ ਸਾਢੇ ਗਿਆਰਾਂ ਵਜੇ ਜਾਣਾ ਹੋਵੇ ਤੇ ਡਰ ਲੱਗਣ ਲੱਗ ਜਾਂਦਾ, ਠੀਕ ਹੈ ਨਾ? ਹੁਣ ਇਲੈਕਸ਼ਨ ਇਲੈਕਸ਼ਨ ਤੇ ਹਰ ਨੇਤਾ ਜਦੋਂ ਲੋੜ ਹੈ, ਸਾਡੇ ਮੁਹੱਲਿਆਂ 'ਚ ਵੀ ਅਸੀਂ ਵੀ ਸਪੋਰਟ ਕਰਦੇ ਰਹੇ ਹਾਂ, ਕਾਂਗਰਸ ਦੀ ਵੀ ਕਰਦੇ ਰਹੇ ਹਾਂ, ਬੀਜੇਪੀ ਦੀ ਵੀ ਕਰਦੇ ਰਹੇ ਹਾਂ। ਲੀਡਰ ਨੇ ਤਾਂ ਇੱਕ ਵਾਰੀ ਆਪਣੇ ਕੋਲ ਆਣਾ, ਮੁੜ ਕੇ ਚਲੇ ਗਏ, ਮੁੜ ਕੇ ਸਾਨੂੰ ਹੀ ਦਸ ਵਾਰੀ ਉਹਨਾਂ ਦੇ ਕੋਲ ਜਾਣਾ ਕਿ ਭਾਜੀ ਸਾਡਾ ਆਹ ਕੰਮ ਕਰਾ ਦਿਓ, ਸਾਡਾ ਆਹ ਕੰਮ ਕਰਾ ਦਿਓ ਤੁਸੀਂ। ਹਾਂ, ਇਹ ਚੀਜ਼ ਹੁੰਦੀ ਹੈ।
ਤਾਂ ਬਹੁਤ ਸਾਰੇ ਸਵਾਲ ਨੇ ਲੋਕਾਂ ਦੇ ਕਿ ਲੋਕ ਲੀਡਰ ਆਉਂਦੇ ਨੇ, ਵੋਟਾਂ ਲੈ ਕੇ ਚਲੇ ਜਾਂਦੇ ਨੇ, ਬਾਅਦ ਦੇ ਵਿੱਚ ਉਹਨਾਂ ਦੇ ਕੋਲ ਜਾਣ ਦੇ ਲਈ ਜਾਂਦੇ ਆ ਤੇ ਸਮਾਂ ਨਹੀਂ ਦਿੱਤਾ ਜਾਂਦਾ। ਪਰ ਨਸ਼ੇ ਦਾ ਮੁੱਦਾ ਵੀ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਵੱਲੋਂ, ਜੋ ਇੱਥੋਂ ਦੇ ਰਹਿੰਦੇ ਨੇ, ਵਸਨੀਕ ਨੇ, ਉਹਨਾਂ ਵੱਲੋਂ ਮੁੱਖ ਤੌਰ ਤੇ ਚੱਕਿਆ ਗਿਆ। ਨਾਲ ਹੀ ਕੁਝ ਲੋਕਾਂ ਵੱਲੋਂ ਇਹ ਵੀ ਕਿਹਾ ਕਿ ਜੋ ਰਿਸ਼ਵਤਖੋਰੀ ਪਹਿਲਾਂ ਵੀ ਉੱਦਾਂ ਹੀ ਸੀਗੀ, ਪਹਿਲਾਂ ਵੀ ਵੋਟਾਂ ਦੇ ਵਿੱਚ ਆਮ ਤੌਰ ਤੇ ਲੀਡਰ ਇਸ ਬਿਹਾਫ ਤੇ ਵੋਟ ਲੈਂਦੇ ਸੀ, ਅੱਜ ਵੀ ਉਸ ਬਿਹਾਫ ਤੇ ਵੋਟ ਮੰਗਦੇ ਜਾ ਰਹੇ।